ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਵੀ ਆਪਾਂ ਘਰੇ chat masala ਜਿਹੜਾ ਕਿਵੇਂ ਤਿਆਰ ਕਰ ਸਕਦੇ ਹਾਂ। ਪਹਿਲੀ ਗੱਲ, ਜੇ ਮੇਰੇ ਵੀਡੀਓ ਇਹ ਤੁਹਾਨੂੰ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਤੁਸੀਂ ਵੀ chat masala ਜਿਹੜਾ ਘਰੇ ਬਣਾ ਲਓ ਤੇ ਤੁਹਾਡੇ ਰਿਸ਼ਤੇਦਾਰ ਵੀ। ਤੇ ਜੇਕਰ ਤੁਸੀਂ ਵੀਡੀਓ ਪਹਿਲੀ ਵਾਰ ਵੇਖ ਰਹੇ ਹੋ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ ਤੇ ਫੋਲੋ ਵੀ ਜ਼ਰੂਰ ਕਰ ਲਿਓ ਜੀ ਸਾਡੇ ਇਸ ਪੇਜ ਨੂੰ ਇਸ ਤਰ੍ਹਾਂ ਦੀਆਂ ਨਵੀਆਂ ਹੋਰ ਵੀਡੀਓ ਵੇਖਣ ਲਈ। ਆਜੋ ਫਿਰ ਦੱਸਦੇ ਤੁਹਾਨੂੰ ਰੈਸਿਪੀ। ਸਾਰਿਆਂ ਤੋਂ ਪਹਿਲਾਂ ਲਵਾਂਗੇ ਆਪਾਂ ਚਾਟ ਮਸਾਲੇ ਲਈ ਆਮਚੂਰ ਦੇ ਤਿੰਨ ਚਮਚੇ ਤੇ ਜੀਰੇ ਦਾ ਇੱਕ ਚਮਚਾ, ਪੁਦੀਨੇ ਦੇ ਪਾਊਡਰ ਦੇ ਦੋ ਚਮਚ, ਚਿੱਟਾ ਨਮਕ ਇੱਕ ਚਮਚ ਤੇ ਕਾਲੇ ਨਮਕ ਦੇ ਦੋ ਚਮਚ, ਕਸ਼ਮੀਰੀ ਲਾਲ ਮਿਰਚ ਦੇ ਇੱਕ ਚਮਚ ਤੇ ਹਿੰਗ ਦੇ ਛੋਟੇ ਚਾਰ ਚਮਚ ਲੈਣੇ ਆ। ਇਹਨਾਂ ਸਾਰਿਆਂ ਨੂੰ ਤੁਸੀਂ ਮਿਕਸ ਕਰ ਲੈਣਾ ਤੇ ਇਸ ਦੇ ਨਾਲ ਹੀ ਤੁਹਾਡਾ ਪਾਊਡਰ ਆ ਜਿਹੜਾ ਬਣ ਕੇ ਤਿਆਰ ਹੈਗਾ। ਇਹ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਿਓ ਜੇਕਰ ਤੁਹਾਨੂੰ ਵਧੀਆ ਲੱਗੀ ਤੇ ਫੋਲੋ ਵੀ ਸਾਡੇ ਪੇਜ ਨੂੰ ਜ਼ਰੂਰ ਕਰ ਲਿਓ ਜੀ। ਧੰਨਵਾਦ।